ਟਰਾਲਾ ਪਾਣੀ 'ਚ।
ਇੱਥੇ ਵੀ ਘਰ ਸੀਗਾ?
ਹਾਂਜੀ, ਇੱਥੇ ਦੇਸਾ ਸਿੰਘ ਦਾ ਸੀ ਜੀ, ਆਹ ਭੈਣ ਕਾ ਘਰ ਸੀਗਾ।
ਅੱਛਾ।
ਇੱਥੇ ਸਮਾਨ ਨਹੀਂ ਸਾਡੇ ਤੋਂ ਕੱਢਿਆ ਗਿਆ ਜੀ।
ਹਾਂ।
ਸਮਾਨ ਕੱਢਣ ਲੱਗਾ, ਟਰੈਕਟਰ ਵਿੱਚ ਡਿੱਗਣ ਲੱਗਾ, ਟਰੈਕਟਰ ਅਸੀਂ ਬੜੀ ਮੁਸ਼ਕਲ ਬਚਾਇਆ।
ਅੱਛਾ।
ਬਾਕੀ ਸਮਾਨ ਸਮੂਨ ਸਾਰਾ ਵਿੱਚ ਰੁੜ ਗਿਆ। ਹਾਂਜੀ, ਆਹ ਝੌਂਪੜੀਆਂ 'ਚ ਰਹਿ ਰਹੇ ਨੇ ਵਿਚਾਰੇ।
ਆਹ ਦੇਖ ਲਓ ਜੀ ਹਾਲਾਤ, ਪਿੰਡ ਵਾੜਾ ਕਾਲੀਰੌਣ ਜਿੱਥੇ ਢਾਹ ਲੱਗੀ ਸੀ।
ਆਹ ਵੇਖ ਵੀਰੇ, ਇੱਟਾਂ ਵਿੱਚੇ ਪਈਆਂ ਨੇ ਉਹ।
ਹਾਂ, ਉਹ ਵਿੱਚ ਮਲਬਾ ਸਾਰਾ ਕੋਠਿਆਂ ਦਾ ਉਵੇਂ ਪਿਆ।
ਦੋ ਮੇਰੇ ਮੁੰਡੇ ਨੇ।
ਨਹੀਂ ਤੇ ਹੁਣ ਫਿਰ ਤੁਸੀਂ ਕਿਵੇਂ, ਸਰਕਾਰ ਤੋਂ ਕੀ ਮੰਗ ਕਰਦੇ ਜੋ?
ਅਸੀਂ ਮੰਗ ਕਰਨੇ ਵੀ ਸਾਨੂੰ ਘਰ ਦੀ ਥਾਂ ਇਹਦੇ ਲੈ ਕੇ ਦਿੱਤੀ ਜਾਵੇ ਤੇ ਸਾਨੂੰ ਕਮਰੇ ਪਾ ਕੇ ਦਿੱਤੇ ਜਾਵਣ।
ਅੱਛਾ।
ਹਾਂ, ਸਾਡੀ ਇਹ ਮੰਗ ਹੈ।
ਇਹ ਦਰਿਆ ਤੋਂ ਦੂਜੇ ਪਾਸੇ?
ਹਾਂ, ਦਰਿਆ ਦੂਜੇ ਤੋਂ। ਸਾਡੀ ਤੇ ਇੱਦਾਂ ਹੀ ਪੈਲੀ ਸਾਰੀ ਲੁੜ੍ਹ ਚੁੱਕੀ ਏ। ਤੇ ਘਰ ਵੀ ਲੁੜ੍ਹ ਗਏ, ਪੈਲੀ ਵੀ ਲੁੜ੍ਹ ਗਈ, ਬੋਰ ਇੰਨਾ ਸਭ ਲੁੜ੍ਹ ਗਏ। ਤੇ ਮੱਛੀ ਬੋਰ ਸੀ, ਉਹ ਵੀ ਚਲਾ ਗਿਆ, ਪਲੱਛਾ ਪੁਲੱਛਾ ਸਭ ਘਰ ਦਾ। ਹਾਂ, ਤੇ ਆਹ ਹੁਣ ਆਹ ਤੁਹਾਡੇ ਸਾਹਮਣੇ ਆਹ ਤੰਬੂਆਂ 'ਚ ਰਹੇ।
ਮਾਤਾ, ਜਿਵੇਂ ਤੁਸੀਂ ਹੁਣ ਨਿੱਕਾ ਬੱਚਾ ਚੱਕਿਆ ਹੈ, ਤੁਸੀਂ ਇੱਥੇ ਰਹਿੰਦੇ ਪਏ ਹੋ, ਜੇ ਬੱਚਾ ਖੇਡਦਾ ਖਿਡਾਉਂਦਾ ਇੱਧਰ ਨੂੰ ਆ ਜਾਵੇ, ਫਿਰ ਕੀ ਬਣੇਗਾ?
ਹਰ ਵੇਲੇ ਨਿਗਾਹ ਰੱਖਣੀ ਪੈਂਦੀ, ਜਦੋਂ ਆਂਦੇ ਨੇ ਬੱਚੇ ਵੀ, ਹਰ ਵੇਲੇ ਨਿਗਾਹ ਰੱਖ, ਅੱਖਾਂ 'ਚ ਰਹਿਣਾ ਪੈਂਦਾ ਬੱਚਿਆਂ ਨੂੰ, ਰੱਖਣਾ ਪੈਂਦਾ। ਕੋਈ ਪਤਾ ਨਹੀਂ ਅਸੀਂ ਹੁਣ ਕਿੰਨਾ ਘਰੇ ਜਾਈਏ ਬੱਚੇ ਲੈ ਕੇ।
ਨਹੀਂ, ਸਰਕਾਰ ਤੋਂ ਮੰਗ ਨਹੀਂ ਕੀਤੀ ਵੀ ਤੁਹਾਨੂੰ ਕੋਈ ਕਿਸੇ ਸਰਕਾਰੀ ਸਕੂਲ ਦੇ ਵਿੱਚ ਜਾਂ ਕਿਤੇ ਇਹੋ ਜਿਹੀ ਜਗ੍ਹਾ ਤੇ ਬਿਠਾ ਦੇਣਾ? ਨਿੱਕੇ ਨਿੱਕੇ ਬੱਚੇ ਆ ਤੁਹਾਡੇ, ਇੱਥੋਂ ਖੇਡਦੇ ਖਿਡਾਉਂਦੇ ਸਰਪੰਚ ਸਾਹਿਬ, ਇੱਥੋਂ ਅੱਜ ਖੇਡਦੇ ਬੱਚੇ ਜੇ ਇੱਥੋਂ ਪੈਰ ਫਿਸਲ ਜੇ ਜਾਂ ਦਰਿਆ ਵਗਦਾ ਪਿਆ।
ਔਖਾ ਜੀ, ਬਹੁਤ ਔਖਾ।
ਤੇ ਡਿੱਗ ਸਕਦੇ ਨੇ, ਕੁਛ ਵੀ ਹੋ ਸਕਦਾ ਹੈ, ਵੱਡੇ ਬੰਦੇ ਨੂੰ ਹੋ ਸਕਦਾ, ਬੱਚੇ ਨੂੰ ਹੋ ਸਕਦਾ, ਬੱਚੇ ਤੇ ਬੇਸਮਝ ਨੇ।
ਬਿਲਕੁਲ, ਬਿਲਕੁਲ। ਆਹ ਵੇਖ ਲਓ ਜੀ ਕਿੰਨਾ ਮੁਸ਼ਕਲ ਆ, ਨਿੱਕੇ ਨਿੱਕੇ ਬੱਚੇ ਇਹਨਾਂ ਚੱਕੇ ਹੋਏ ਵਿਚਾਰਿਆਂ ਨੇ। ਤੇ ਇਹ ਕਈ ਵਾਰੀ ਤਾਂ ਬੰਦਾ ਇੱਥੋਂ ਵੇਖ ਕੇ, ਇੱਥੋਂ ਖੇਡਦਾ ਖਿਡਾਉਂਦਾ ਜਵਾਕ ਕਿਤੇ ਇੱਥੇ ਵਿੱਚ ਡਿੱਗ ਪਿਆ ਤੇ ਕੀ ਬਣੇਗਾ? ਬੜਾ ਤਗੜਾ ਰਿਸਕ ਲਿਆ ਹੋਇਆ ਇਹਨਾਂ ਨੇ। ਤੇ ਸਰਕਾਰ ਦੇ ਵੀ ਚਾਹੀਦਾ, ਸਰਕਾਰ ਨੂੰ ਵੀ ਇਹਨਾਂ ਦੀ ਬਾਂਹ ਆ ਕੇ ਫੜਨ।
ਕੋਈ ਨਹੀਂ ਕਿਸੇ ਸਾਡੀ ਸਾਰ ਲਈ ਅਜੇ।
ਹਾਂਜੀ?
ਅਜੇ ਕੋਈ ਕਿਸੇ ਸਾਡੀ ਮਦਦ ਨਹੀਂ ਕੀਤੀ, ਕੋਈ ਸਾਰ ਨਹੀਂ ਲਈ।
ਤੁਹਾਡਾ ਫਿਰ ਚੁੱਲ੍ਹਾ ਮਾਤਾ ਚੱਲਦਾ, ਕੋਈ ਸੌਦਾ ਪੱਤਾ ਆਉਂਦਾ ਕੋਈ?
ਸੌਦਾ ਪੱਤਾ ਤਾਂ ਨਹੀਂ, ਮਾੜਾ ਮੋਟਾ ਕੋਈ ਦੇ ਜਾਂਦੇ ਨੇ।
ਜਿਹੜੇ ਸੰਸਥਾ ਵਾਲੇ ਹਨਾ?
ਹਾਂ, ਮਾੜਾ ਮੋਟਾ ਦੇ ਜਾਂਦੇ ਨੇ ਬਾਕੀ।
ਸਰਕਾਰ ਵੱਲੋਂ ਨਹੀਂ ਕੋਈ?
ਸਰਕਾਰ ਵੱਲੋਂ ਨਹੀਂ।
ਠੀਕ ਹੈ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਆਹ ਹਾਲਾਤ ਵੇਖ ਲਓ ਕਿਵੇਂ ਬੈਠੇ ਆ ਵਿਚਾਰੇ। ਤੇ
ਪਰਸੋਂ ਮੀਂਹ ਆਇਆ, ਸਾਰਾ ਤੰਬੂ ਉਹ ਫੁੱਟ ਗਿਆ, ਸਾਰਾ ਸਮਾਨ ਸਾਡਾ ਭਿੱਜ ਗਿਆ।
ਅੱਛਾ।
ਹਾਂ, ਘਰ ਦਾ ਬਿਸਤਰਾ ਬੋਰੀ, ਜੋ ਕੋਈ ਘਰ ਦਾ ਖਾਣ ਪੀਣ ਦਾ ਸਮਾਨ ਸਭ ਭਿੱਜ ਗਿਆ।
ਸਾਰਾ ਕੁਝ ਭਿੱਜ ਗਿਆ।
ਹਾਂ, ਭਿੱਜ ਗਿਆ। ਫਿਰ ਰਾਤ ਨੂੰ ਅਸੀਂ ਕਿਸੇ ਘਰ ਜਾ ਕੇ ਆਪ ਦਾ ਆਪ ਹੀ ਮਸਾਂ ਜਾਨ ਲੈ ਕੇ ਪਹੁੰਚੇ।
ਅੱਛਾ।
ਹਾਂ।
ਇਹ ਹਾਲਾਤ ਆ ਜੀ ਮੌਕੇ ਦੇ, ਵਾੜਾ ਕਾਲੀਰੌਣ, ਤੇ ਕੀ ਨਾਂ ਵੀਰ ਆਪਣਾ?
ਬਗੀਚਾ ਸਿੰਘ।
ਕੀ ਕੀ ਨੁਕਸਾਨ ਹੋਇਆ ਤੇਰਾ ਵੀਰ?
ਨੁਕਸਾਨ ਆਪਣੇ ਆਹ ਕੋਠੇ ਤੇ ਆਹ ਪੈਲੀ ਆਪਣੀ ਚਲੀ ਗਈ ਵਿੱਚ ਦਰਿਆ ਦੇ।
ਆਹ ਸਾਰੀ ਪੈਲੀ ਵਿੱਚ?
ਹਾਂ, ਝੋਨਾ ਬਹੁਤ ਵਧੀਆ ਸੀ ਪਹਿਲਾਂ, ਸਰਪੰਚ ਸਾਹਿਬ ਤੁਹਾਨੂੰ ਪਤਾ ਹੀ।
ਝੋਨਾ ਸੀ 80 ਕਿੱਲੇ ਇੱਥੇ ਜਗ੍ਹਾ ਸੀਗਾ ਥਾਂ।
ਅੱਛਾ।
ਸਾਰਾ ਹੀ ਰਹਿ ਗਿਆ ਜੀ। ਚਾਰ ਘਰ ਉੱਥੇ ਵਿੱਚ ਸੀਗੇ। ਬਾਬੇ ਜਗ੍ਹਾ ਸੀ ਤੇ ਤਿੰਨ ਘਰ ਇੱਥੇ ਸੀ ਇਹਦੇ ਭਰਾ ਦੇ। ਹਾਂ। ਸਾਰਾ ਕੁਛ ਰੁੜ ਗਿਆ, ਵਿੱਚ ਚਲ ਗਿਆ।
ਹੁਣ ਕੋਈ ਸਰਕਾਰ ਨੇ ਕੋਈ ਤੁਹਾਡੇ ਕੋਈ ਮਦਦ ਕੀਤੀ ਹੈ ਕੋਈ, ਜਿਵੇਂ ਕੋਈ ਮੁਆਵਜ਼ਾ?
ਨਹੀਂ, ਸਰਕਾਰ ਨੇ ਲਿਖ ਕੇ ਲੈ ਗਈ, ਅਜੇ ਕੋਈ ਗੱਲਬਾਤ ਨਹੀਂ ਉਹਨਾਂ ਕੀਤੀ ਵੀ।
ਸਰਕਾਰ ਲਿਖ ਕੇ ਲੈ ਗਿਆ ਜੀ।
ਅੱਛਾ।
ਜ਼ਮੀਨਾਂ ਦੇ ਤੇ।
ਇੱਥੋਂ ਸਾਰੀ ਢਾਹ ਲੱਗ ਗਈ। ਦਰਿਆ ਪਹਿਲੋਂ ਕਿੰਨੀ ਕੁ ਦੂਰ ਵਗਦਾ ਸੀ ਇੱਥੋਂ?
4 ਕਿੱਲੇ, 4 ਕਿੱਲੇ ਦੂਰ ਸੀ।
4 ਕਿੱਲੇ ਦੂਰ ਸੀ, ਜਿਹੜਾ ਕਿ ਹੁਣ ਆਹ ਦਰਿਆ ਇੱਧਰ ਨੂੰ ਆ ਗਿਆ ਹੈ ਨਾ। ਤੇ ਕਿੰਨੇ ਕਿੰਨੇ ਭਰਾ ਤੁਸੀਂ?
ਇਹ ਤਿੰਨ ਭਰਾ।
ਤਿੰਨ ਭਰਾ।
ਤਿੰਨ ਭਰਾ।
ਤਿੰਨਾਂ ਭਰਾਵਾਂ ਦੇ ਮਕਾਨ ਇੱਧਰ ਸੀਗੇ?
ਤਿੰਨ ਭਰਾ।
ਹਾਂਜੀ, ਤਿੰਨਾਂ ਦੇ ਇੱਥੇ।
ਵੀ ਅਲੱਗ ਅਲੱਗ ਹੈ ਨਾ, ਚਾਰ।
ਅੱਛਾ।
ਪੰਜ, ਤਿੰਨ।
ਪਹਿਲਾਂ ਬਾਬਿਆਂ ਨੇ ਇੱਥੇ ਆਏ ਸੀ, ਬਾਬਿਆਂ ਕਰੇਟ ਲਾਏ ਸੀ, ਆਹ ਘਰ ਬਚਾਇਆ ਵਾ।
ਅੱਛਾ।
ਤੇ ਅਗਲੇ ਤੋਂ ਪਹਿਲਾਂ ਹੀ ਢਹਿ ਗਏ ਸੀ। ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਉਹਨਾਂ ਦੀ ਸੇਵਾ ਚੱਲਦੀ ਸੀ।
ਉਹਨਾਂ ਨੇ
ਤੇ ਦੁਬਾਰਾ ਪਾਣੀ ਆਉਣ ਕਾਰਨ ਉਹ ਕਰੇਟ ਡਿੱਗ ਪਏ, ਤੇ ਹੁਣ ਪ੍ਰਸ਼ਾਸਨ ਦਾ ਕੰਮ ਜੀ ਲੱਗੇ।
ਇਹ ਸਰਕਾਰੀ
ਚਲੋ ਜੀ, ਕਰਦੇ ਪਏ ਜਿੰਨਾ ਕਰਨ ਕਿ ਨਹੀਂ। ਆਹ ਵੀਰ ਦਾ ਵੇਖ ਲਓ, ਆਹ ਸਾਰਾ ਕੁਛ ਬੈਠਾ ਪਿਆ। ਆਹ ਪਾੜ ਗਏ ਸਾਰੇ ਕਮਰੇ ਤੇ
ਸਾਨੂੰ ਤਾਂ ਮਦਦ ਬਾਹਰ ਮਿਲਣੀ ਚਾਹੀਦੀ ਹੈ, ਇੱਥੋਂ ਨਾ ਅਸੀਂ ਨਹੀਂ ਰਹਿ ਸਕਦੇ ਕੋਈ ਬਾਹਰ।
ਕੀ ਹੁਣ ਮੰਗ ਕਰਦੇ ਜੀ ਸਰਕਾਰ ਤੋਂ, ਕੀ ਮੰਗ ਕਰਦੇ ਜੀ?
ਅਸੀਂ ਆਹਨੇ ਵੀ ਸਾਨੂੰ
ਵੀ 5, 10, 10 ਮਰਲੇ ਬਾਹਰ ਥਾਂ ਮਿਲ ਜੇ ਇਹਨਾਂ ਨੂੰ।
ਬਾਹਰ ਬਣਾ ਦੀ ਥਾਂ।
ਆਹੋ, ਹੁਣ ਦਰਿਆ ਤਾਂ ਹਰ ਵਾਰੀ ਆ ਜਾਣਾ ਕਰਨਾ ਕਿ ਨਹੀਂ? ਆਹ ਹੁਣ ਤਾਂ ਤੁਹਾਡੇ ਤਾਂ ਲਾਗੇ ਆਏ ਆ।
ਇਹ ਚੱਲੀ ਜਾਂਦਾ, ਇੱਧਰ ਕੋਈ ਢਿੱਗਾਂ ਬਣੀਆਂ, ਡਿੱਗੀ ਜਾਂਦਾ, ਕੀ ਪਤਾ ਕੀ ਬਣਨਾ ਤੇ ਕੀ ਨਹੀਂ।
ਸਰਕਾਰ ਨੂੰ ਬੇਨਤੀ ਕਰਦੇ ਹੋ, ਕਿਸੇ ਸੰਸਥਾ ਨੂੰ ਬੇਨਤੀ ਕਰਦੇ ਵੀ ਤੁਹਾਡਾ
ਸਾਰੇ ਸੰਸਥਾ ਨੂੰ ਕਰਨੇ, ਸਰਕਾਰ ਨੂੰ ਕਰਨੇ।
ਅੱਛਾ।
ਜਿਹੜਾ ਸਾਡੀ ਮਦਦ ਕਰਦੇ।
ਤੇ ਆਹ ਜੀ ਹਾਲਾਤ ਆ, ਦੇਖ ਲਓ, ਢਾਹ ਲੱਗੀ ਹੋਈ ਹੈ ਬਿਲਕੁਲ, ਦਰਿਆ ਇਹਨਾਂ ਦੇ ਲਾਗੇ ਆ ਗਿਆ ਤੇ ਨੁਕਸਾਨ ਵਿਚਾਰਿਆਂ ਦੇ ਵੱਲੋਂ, ਨਿੱਕੇ ਨਿੱਕੇ ਇਹਨਾਂ ਦੇ ਬੱਚੇ ਆ। ਤੇ 2 ਕਿੱਲੇ, 2 ਕਿੱਲੇ ਪੈਲੀ ਕਿ 3 ਕਿੱਲੇ?
ਤਿੰਨ ਇਹਦੀ, ਤਿੰਨਾਂ ਭਰਾਵਾਂ ਦੀ ਇਹਨਾਂ 10 ਕਿੱਲੇ ਜ਼ਮੀਨ ਸੀ ਜਿਹੜੀ ਰੁੜ ਗਈ ਵਿੱਚ।
10 ਕਿੱਲੇ ਤਿੰਨਾਂ ਭਰਾਵਾਂ ਦੀ ਜ਼ਮੀਨ ਹੈ। ਤੇ ਆਹ ਦਰਿਆ ਵੇਖ ਲਓ, ਬਿਲਕੁਲ ਉੱਤੇ ਆਇਆ ਪਿਆ ਹੈ। ਤੇ ਆਹ ਇਹਨਾਂ ਦਾ ਘਰ ਹੈ। ਕਿਵੇਂ?
ਆਪਣੀ ਗੁੱਡੀਆ ਇੱਕ ਹੈਗੀ ਆ, ਜਿਹੜੀ ਗੁੱਡੀਆ ਸਾਡੀ ਹੈ।
ਇਹ ਕਿਹੜੀ ਕਲਾਸ 'ਚ ਪੜ੍ਹਦੀ ਹੈ?
ਅੱਠਵੀਂ ਚ ਪੜ੍ਹਦੀ ਆ ਤੇ ਪਾਣੀ ਦੇ ਕਰਕੇ ਤਾਂ ਨੇ ਵੀ ਇਹ ਲਾਗੇ ਨਾ, ਇੱਥੇ ਲਾਗੇ ਬੰਨੇ ਉਹ ਨਾ ਬੱਚਾ ਕੱਲਾ ਹੈਗਾ ਤੇ ਡਿੱਗ ਪਵੇ ਕਿਤੇ ਨੁਕਸਾਨ। ਹਾਂ। ਆਹ ਲਾਗੇ ਦਰਿਆ ਆ ਖੜਾ, ਤੈਨੂੰ ਪਤਾ।
ਬਿਲਕੁਲ, ਬਿਲਕੁਲ।
ਮਦਦ ਮਿਲੇ, ਬਾਹਰ ਇਹਨਾਂ ਥਾਂ ਬਣਾ ਕੇ ਦਿੱਤਾ ਜਾਵੇ।
ਅੱਛਾ, ਵੀ ਦਰਿਆ ਚੋਂ ਕੱਢਿਆ ਜਾਵੇ।
ਦਰਿਆ ਚੋਂ ਬਾਹਰ ਕੱਢਿਆ ਜਾਵੇ।
ਕੋਈ ਪਤਾ ਨਹੀਂ।
ਤੁਹਾਡੇ ਪਿੰਡ ਦੀ ਕੋਈ ਪੰਚਾਇਤੀ ਪੈਲੀ ਹੈਗੀ ਹੈ?
ਨਹੀਂ, ਸਾਡੇ ਨਹੀਂ।
ਨਹੀਂ ਹੈਗੀ? ਤੁਸੀਂ ਪਿੰਡ ਦੇ ਸਰਪੰਚ ਸਾਹਿਬ ਹੈ?
ਹਾਂ, ਸਾਬਕਾ ਸਰਪੰਚ।
ਸਾਬਕਾ ਸਰਪੰਚ। ਤੇ ਇਹਨਾਂ ਦੀ ਮੰਗ ਆ ਵੀ ਕਹਿੰਦੇ ਨਿੱਕੇ ਨਿੱਕੇ ਬੱਚੇ ਆ ਤੇ ਵੀ ਇੱਥੇ ਬਿਲਕੁਲ ਨਾਲ ਆ ਵੇਖ ਲਓ ਦਰਿਆ ਚੱਲਦਾ ਪਿਆ ਤੇ ਇੱਥੇ ਵਿਚਾਰੇ ਜੇ ਖੇਡਦੇ ਖਿਡਾਉਂਦੇ ਆ, ਕਈ ਵਾਰੀ ਕੋਈ ਪੈਰ ਫਿਸਲ ਜੇ ਤੇ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਹੈ। ਤੇ ਸਾਹਮਣੇ ਤੁਸੀਂ ਵੇਖਦੇ ਪਏ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ। ਧੰਨਵਾਦ।